ਸੋ ਲੁਧਿਆਣਾ ਦੇ ਵਿੱਚ ਹੋ ਰਹੀਆਂ ਚੋਣਾਂ ਨੂੰ ਲੈ ਕੇ ਜਿਹੜੀ ਹੈ ਸਰਗਰਮੀ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਮੈਂ ਭਾਜਪਾ ਕਾਰਿਆਲੇ ਵਿੱਚ ਪਹੁੰਚਿਆ ਹੋਇਆ ਹਾਂ, ਖੰਨਾ ਜੀ ਮੌਜੂਦ ਨੇ। ਖੰਨਾ ਜੀ, ਕੀ ਲੱਗਦਾ ਜਿਹੜਾ ਹੈ ਲੁਧਿਆਣਾ ਦੇ ਚੁਣਾਵ ਹੋ ਰਹੇ ਨੇ, ਕੀ ਲੱਗਦਾ ਇਸ?
ਭਾਰਤੀ ਜਨਤਾ ਪਾਰਟੀ ਨੇ ਆਪਣਾ ਇੱਕ ਬੜਾ ਸਧਾਰਨ ਗਰੀਬ ਗਰਾਊਂਡ 'ਤੇ ਜੁੜਿਆ ਕਾਰਜਕਰਤਾ, ਉਹਨੂੰ ਟਿਕਟ ਦਿੱਤੀ। ਟਿਕਟ ਦਿੰਦੇ ਹੀ ਜਿੰਨੇ ਵੀ ਪੁਰਾਣੇ ਕਾਰਜਕਰਤਾ ਸੀ, ਨਵੇਂ ਕਾਰਜਕਰਤਾ, ਸਭ ਇਕਜੁੱਟ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਲਈ ਲੱਗੇ ਹੋਏ ਨੇ। ਤੁਸੀਂ ਘੁੰਮ ਕੇ ਦੇਖਿਆ ਹੋਣਾ ਕਿ ਸਾਡੀ ਪਾਰਟੀ ਇਕਜੁੱਟ ਹੋ ਕੇ ਚੁਣਾਵ ਲੜ ਰਹੀ ਹੈ। ਫਿਰ ਮੁੱਦਾ ਬੇਸ ਅਸੀਂ ਇਲੈਕਸ਼ਨ ਲੜ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੇ 3 ਸਾਲ ਦੇ ਵਿੱਚ ਕੁਛ ਨਹੀਂ ਕੀਤਾ। ਜਿਹੜੇ ਇੱਥੇ ਦੇ ਹਾਰੇ ਹੋਏ ਵਿਧਾਇਕ ਸੀ, ਜਿਹੜੇ ਪਹਿਲਾਂ ਇਹਨਾਂ ਨੇ ਹਰਾਏ ਆ, ਉਹਨੇ ਵੀ 2.5 ਸਾਲ 'ਚ ਐਸਾ ਕੰਮ ਕੋਈ ਨਹੀਂ ਕੀਤਾ ਕਿ ਜਿਹੜਾ ਉਹ ਵੋਟ ਦੇ ਮੰਗਣ ਦੇ ਕਾਬਲ ਹੋਵੇ। ਸੋ ਬੇਦਾਗ ਕਾਰਜਕਰਤਾ ਨੂੰ ਟਿਕਟ ਦਿੱਤੀ ਹੈ ਔਰ ਬਹੁਤ ਵਧੀਆ ਇਲੈਕਸ਼ਨ ਅਸੀਂ ਲੜ ਰਹੇ ਹਾਂ। ਔਰ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਲਈ ਲੁਧਿਆਣੇ ਨੂੰ ਇੱਕ ਨੁਮਾਇੰਦਾ ਮਿਲ ਜਾਏਗਾ, ਜਿਹੜਾ ਕੋਈ ਵੀ ਕੇਂਦਰ ਦੀ ਯੋਜਨਾ ਆ ਉਹ ਇੱਥੇ ਆ ਕੇ ਲਾਗੂ ਕਰਵਾ ਸਕਦਾ। ਦੂਸਰੀ ਗੱਲ, ਬਿਜਲੀ ਕੱਟਾਂ ਨੇ ਬਹੁਤ ਬੁਰਾ ਹਾਲ ਕੀਤਾ ਆ। ਮੈਂ ਇਹ ਕਹਿ ਰਿਹਾ ਕਿ ਬਿਜਲੀ ਆਵੇ ਨਾ ਆਵੇ, ਲੇਕਿਨ ਤੁਹਾਡੇ ਬਿੱਲ ਜ਼ਰੂਰ ਆਉਣਗੇ, ਠੀਕ ਹੈ। ਅਤੇ 75 ਪੈਸੇ ਪੈਟਰੋਲ 'ਤੇ ਵਧਾ ਕੇ ਅਤੇ 2 ਰੁਪਈਏ ਫਿਰ ਇੰਡਸਟਰੀ ਦੇ ਚਾਰਜਸ ਵਧਾ ਕੇ ਇਹਨਾਂ ਨੇ ਕਹਿੰਦੇ ਨਾ ਜ਼ਖਮ 'ਤੇ ਨਮਕ ਛਿੜਕਣਾ, ਉਹ ਕੰਮ ਕੀਤਾ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਜ ਆਊਟ ਆਫ ਰੇਸ ਹੋ ਚੁੱਕੀ ਹੈ।
ਖੰਨਾ ਜੀ, ਆਮ ਆਦਮੀ ਪਾਰਟੀ ਅੱਜ ਵੀ ਬੜੇ ਬੜੇ ਦਾਅਵੇ ਕਰ ਰਹੀ ਹੈ ਕਿ ਲੁਧਿਆਣਾ ਦੀ ਸੀਟ ਜਿਹੜੀ ਹੈ ਸਾਡੀ ਝੋਲੀ ਪੈ ਚੁੱਕੀ ਹੈ, ਲੇਕਿਨ ਪੰਜਾਬ ਦੇ ਹਾਲਾਤ ਜਿਹੜੇ ਨੇ ਬਿਲਕੁਲ ਬਦ ਤੋਂ ਬਦਤਰ ਹੋ ਰਹੇ ਨੇ, ਦੋਨਾਂ ਵਾਸਤੇ ਕੀ ਹੈ?
ਬਿਲਕੁਲ ਠੀਕ ਹੈ, ਤੁਸੀਂ ਆਪੇ ਗੱਲ ਕਹੀ ਹੈ ਕਿ ਪੰਜਾਬ ਦੇ ਹਾਲਾਤ, ਕਾਨੂੰਨ ਵਿਵਸਥਾ, ਐਜੂਕੇਸ਼ਨ, ਹੈਲਥ, ਸਾਰੇ ਜਿਹੜੇ ਨੇ ਉਹ ਉਹਨਾਂ ਦਾ ਬੁਰਾ ਹਾਲ ਹੈ। ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਯੁੱਧ ਨਸ਼ੇ ਵਿਰੁੱਧ, ਉਹਦਾ ਕੀ ਬਣਿਆ? 31 ਮਈ ਤੱਕ ਪੰਜਾਬ ਨਸ਼ਾ ਮੁਕਤ ਹੋ ਜਾਣਾ। ਅੱਜ ਕੋਈ ਵੀ ਬੰਦਾ, ਇੱਕ ਵੀ ਨਸ਼ਾ ਤਸਕਰ ਜਿਹੜੇ ਨੇ ਫੜੇ ਆ, ਕਲੇਮ ਕਰਦੇ ਆ, ਉਹ ਸਜ਼ਾ ਕੀਤੀ ਹੈ? ਫਾਸਟ ਟਰੈਕ ਕੋਰਟ ਬਣਾਉਂਦੇ, ਫਟਾਫਟ ਚਲਾਨ ਪੇਸ਼ ਕਰਦੇ, ਸਜ਼ਾਵਾਂ ਹੁੰਦੀਆਂ ਤਾਂ ਲੋਕਾਂ 'ਚ ਵਿਸ਼ਵਾਸ ਆਉਂਦਾ। ਸਿਰਫ ਇਹ ਡਰਾਮੇ ਕਰਨਾ, ਇਹਦੀ ਫੜ ਲੈ, ਇੰਨੇ ਫੜ ਲੈ, ਇੰਨੇ ਫੜ ਲੈ, ਫਿਗਰ ਆ ਜਾਂਦੀ ਹੈ, ਲੇਕਿਨ ਇੱਕ ਬੰਦੇ ਨੂੰ ਵੀ ਇਹਨਾਂ ਨੇ ਸਜ਼ਾ ਨਹੀਂ ਦਿੱਤੀ। ਇਹੀ ਹਾਲ ਐਜੂਕੇਸ਼ਨ ਦਾ ਹੈ। ਕਦੀ ਹੁਣ ਤੁਸੀਂ ਬਹੁਤ ਦੇਰ ਤੋਂ ਕਵਰ ਕਰ ਰਹੇ ਹੋ, ਪੋਲੀਟੀਕਲੀ ਵੀ ਐਕਟਿਵ ਰਹੇ ਹੋ, ਕਦੀ ਦੇਖਿਆ ਸੀ ਕਿ ਬਾਥਰੂਮ ਦੀ ਰਿਪੇਅਰ ਹੋਵੇ ਤਾਂ ਉਹਦਾ ਉਦਘਾਟਨ ਮੰਤਰੀ ਕਰਨ ਤੁਰਿਆ ਹੋਵੇ? ਇਸ ਸਤਰ ਤੱਕ ਇਹ ਲੋਕ ਗਿਰ ਚੁੱਕੇ ਨੇ। ਇੱਕ ਐਮਐਲਏ ਸਿਰਫ ਕਲੀ ਕੀਤੀ ਹੈ ਦੀਵਾਰ ਨੂੰ, ਕਹਿੰਦਾ ਮੈਂ ਉਦਘਾਟਨ ਕਰਨਾ, ਮੈਂ ਆਪਣਾ ਪੱਥਰ ਲਾਉਣਾ। ਉਹ ਕਹਿੰਦੇ ਇੰਨੇ ਦੀ ਕਲੀ ਨਹੀਂ ਦਿੰਦਾ, ਪੱਥਰ ਲੱਗ ਜਾਣਾ। ਇਸ ਕਰਕੇ ਇਹ ਡਰਾਮੇਬਾਜ਼ੀ। ਦੂਸਰੀ ਗੱਲ ਮੈਂ ਜ਼ਰੂਰ ਕਹੂੰਗਾ ਤੁਹਾਡੇ ਦਰਸ਼ਕਾਂ ਨੂੰ, PhD ਹੁੰਦੀ ਹੈ, ਠੀਕ ਹੈ ਨਾ, ਕੋਈ ਹਿਸਟਰੀ ਦਾ ਕਰਦਾ, ਇੰਗਲਿਸ਼ ਦੀ ਕਰਦਾ, ਕੋਈ ਪੋਲੀਟੀਕਲ ਸਾਇੰਸ ਦੀ ਕਰਦਾ, ਕੋਈ ਲਾਅ ਦੀ ਕਰਦਾ, ਕੋਈ ਕਮਰਸ ਦੀ ਕਰਦਾ, ਲੇਕਿਨ ਤੁਸੀਂ ਇੱਕ ਸੁਣਿਆ ਸੀ ਕਿ ਝੂਠ ਦੀ PhD ਵੀ ਹੁੰਦੀ ਹੈ? ਉਹ ਇਹਨਾਂ ਨੇ ਕਰ ਲਈ ਹੈ। ਇਹ ਜਿੰਨੀ PhD ਕਰਕੇ ਆਏ ਨੇ ਦਿੱਲੀ ਤੋਂ ਝੂਠ ਬੋਲ, ਉਹ ਹੁਣ ਪੰਜਾਬ ਨੂੰ ਵੀ ਬਰਬਾਦ ਲੱਗੇ ਕਰਨ।
ਹੁਣ ਕੇਜਰੀਵਾਲ ਵੀ ਜਿਹੜਾ ਹੈ ਪੰਜਾਬ ਦੇ ਉੱਪਰ ਅੱਖ ਰੱਖੀ ਬੈਠਾ, ਉਹਦੇ ਬਾਰੇ ਕੀ ਕਹਿਣਾ?
ਇੱਕ ਪੰਜਾਬੀ 'ਚ ਕਹਾਵਤ ਆ ਵੀ ਚੋਰ ਰਸਤੇ ਐਂਟਰੀ, ਬੈਕਡੋਰ ਐਂਟਰੀ। ਉਹ ਪੰਜਾਬ ਦੀ ਰਾਜਨੀਤੀ 'ਚ ਬੈਕਡੋਰ ਐਂਟਰੀ ਕਰਨਾ ਚਾਹੁੰਦਾ।
ਉਹਦੀ ਇੱਛਾ ਜਨਤਾ ਲੁਧਿਆਣੇ ਦੀ ਪੂਰੀ ਨਹੀਂ ਹੁੰਦੀ।
ਕਾਂਗਰਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਸ਼ੂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੈ ਉਹ ਵੀ ਵੱਡੇ ਵੱਡੇ ਦਾਅਵੇ ਕਰ ਰਿਹਾ?
ਕਿ ਪਹਿਲਾਂ ਰਿਜੈਕਟ ਹੋਇਆ ਕੈਂਡੀਡੇਟ ਹੈ ਔਰ 2.5 ਸਾਲ 'ਚ ਐਸਾ ਕੋਈ ਕੰਮ ਨਹੀਂ ਕੀਤਾ ਕਿ ਉਹ ਦੁਬਾਰਾ ਵੋਟ ਕਲੇਮ ਕਰਨ ਦਾ ਉਹਦਾ ਕੋਈ ਰਾਈਟ ਹੈ। ਵਾਈਫ ਵੀ ਹਾਰ ਚੁੱਕੀ ਐਮਸੀ, ਇਸ ਕਰਕੇ ਬੀਜੇਪੀ ਹੀ ਇੱਕ ਅੱਛੀ ਆਪਸ਼ਨ ਹੈ।
ਕਿਹੜੇ ਕਿਹੜੇ ਜਿਹੜੇ ਮੁੱਦਿਆਂ ਉੱਪਰ ਭਾਜਪਾ ਇਸ ਵਾਰ ਚੁਣਾਵ ਲੜ ਰਹੀ ਹੈ?
ਬਹੁਤ ਵੱਡਾ ਚੁਣਾਵ ਅਸੀਂ ਲੜ ਰਹੇ ਹਾਂ ਕਿ ਕੇਂਦਰ ਦੀਆਂ ਯੋਜਨਾਵਾਂ ਨੂੰ ਇੱਥੇ ਲਾਗੂ ਕਰਕੇ ਇਹਦੀ ਨੁਹਾਰ ਨੂੰ ਬਦਲਣਾ। ਐਜ਼ ਏ ਹੋਲ ਲੁਧਿਆਣਾ ਬਹੁਤ ਪ੍ਰੋਜੈਕਟ ਆਏ ਨੇ, ਚਾਹੇ ਉਹ ਸਮਾਰਟ ਸਿਟੀ ਹੈ, ਰੇਲਵੇ ਦਾ ਪ੍ਰੋਜੈਕਟ ਹੈ, ਫਿਰ ਜਿਹੜਾ ਵਾ ਆਪਣਾ ਹਵਾਈ ਅੱਡਾ ਹੈ, ਉਹ ਇਹ ਜਿਹੜੇ ਪ੍ਰੋਜੈਕਟ ਨੇ ਇਹ। ਤੀਸਰਾ, ਮੈਡੀਕਲ ਫੈਸਿਲਿਟੀਜ਼ ਨੂੰ ਹੋਰ ਇੰਪਰੂਵ, ਕਿਉਂਕਿ ਹੱਬ ਬਣ ਚੁੱਕਾ ਮੈਡੀਕਲ ਦਾ, ਹੋਰ ਇੰਪਰੂਵ ਕਰਨ ਵਾਸਤੇ ਵੀ ਮੈਂ ਭਾਰਤੀ ਜਨਤਾ ਪਾਰਟੀ ਦਾ ਪ੍ਰਯਾਸ ਕਰ
ਸੋ ਇਹ ਸੀ ਮੇਰੇ ਨਾਲ ਖੰਨਾ ਜੀ, ਜਿਹੜੇ ਕਿ ਚੁਣਾਵ ਮੁਹਿੰਮ ਨੂੰ ਹੁੰਗਾਰਾ ਦੇਣ ਵਾਸਤੇ ਵਿਸ਼ੇਸ਼ ਤੌਰ ਤੇ ਲੁਧਿਆਣੇ ਪਹੁੰਚੇ ਹੋਏ ਹਨ। ਬਸ ਬਸ।
ਆਹ ਰੱਖ ਲਓ ਕੰਮ ਜੀ।